ਉਹ ਇੱਕ ਤਾਂ ਚਾਚੇ ਨੂੰ ਵੀਹ ਵਾਰੀ ਕਿਹਾ ਵੀ ਇੱਕ ਨੱਦਾ ਲੈਂਡਾ ਘੱਟ ਕਰ ਦੇ, ਉਹੀ ਭੈਣ ਦੀ ਸੌ ਤਾਂ ਲੈਂਡਾ ਇਕੱਠਾ ਕਰ ਰੱਖਿਆ।
ਉਹ ਕਹਿੰਦੇ ਓਏ ਕੰਜਰ ਦਾ ਕੰਮ ਕੁੰਮ ਨਿਬੇੜ ਲਿਆ ਕਰ ਓਏ, ਦੁਪਹਿਰਾ ਚੜ ਗਿਆ।
ਹਾਂ ਚਾਚਾ। ਉਹ ਬਸ ਚਾਚਾ ਖਲ ਪਿਆਉਣੀ ਰਹਿ ਗਈ ਕੰਮ, ਬਾਕੀ ਤਾਂ ਸਾਰੇ ਨਿਬੇੜ ਤੇ ਮੈਂ।
ਨਿਬੇੜ ਤੇ ਮੇਰੀ ਸੁਣੋ ਗੱਲ ਆ, ਮੈਂ ਜਾਣਾ ਖੇਤ ਆ, ਆਪਣੀ ਸੂਈ ਦੀ ਵਾਰੀ ਚੱਲ ਰਹੀ ਆ, ਪਰਸੋਂ ਦਾ ਪਾਣੀ ਆ ਰਿਹਾ ਸੂਈ ਚ।
ਹਾਂ ਹਾਂ ਅੱਛਾ, ਪਰਸੋਂ ਦਾ ਰਿਹਾ ਫਿਰ ਆਪਾਂ ਛੱਡਿਆ ਤਾਂ ਨਹੀਂ ਹਾਲ ਤੱਕ।
ਹਾਂ ਆਪਣੀ ਉਹ ਰਾਤ ਛੱਡਿਆ ਐ, ਤੈਨੂੰ ਪਤਾ ਨਹੀਂ ਤੂੰ ਕੱਪੀ ਕੇ ਪਊਆ ਘਰੇ ਵਗ ਗਿਆ, ਮੈਂ ਛੱਡ ਗਿਆ।
ਤੇ ਤੈਂ ਮੈਨੂੰ ਘਰੇ ਭੇਜਿਆ ਸੀ ਚਾਚਾ, ਕਰੀ ਆਉਂਗਾ, ਹੋਰ ਮੈਂ ਕਿੱਥੇ ਜਾਊਂਗਾ ਭਲਾ ਦੀ।
ਮੇਰੀ ਗੱਲ ਸੁਣ, ਮੈਂ ਜਾਣਾ ਅੱਡੇ ਤੇ ਲੱਡੂਆਂ ਦਾ ਡੱਬਾ ਲੈਣਾ, ਮੱਥਾ ਮੁੱਥਾ ਟੇਕ ਲਾਂਗੇ, ਜੀਰੀ ਲਾਵਾਂਗੇ ਹਨਾ।
ਹਾਂ ਅੱਛਾ, ਹਾਂ ਵਧੀਆ ਗੱਲ ਹੈ ਤਾਂ ਖਵਾਜੇ ਨੂੰ ਤਿਆ ਲਾਂਗੇ, ਵਧੀਆ ਚੱਲਿਆ ਰਹੇ ਪਾਣੀ।
ਹਾਂ ਹੋਰ ਹੋਰ ਖਾਜੀ ਨੂੰ ਮੱਥਾ ਮੁੱਥਾ ਟੇਕ ਲਾਂਗੇ। ਹੋਰ ਭੈਣ ਦੇ ਖਸਮੇ ਦੀ ਮੋਟਰ ਦੂਜੇ ਦਿਨ ਮੱਚ ਕੇ ਖੜ ਜਾਂਦੀ ਆ, ਮੈਂ ਮੱਥਾ ਮੁੱਥਾ ਟੇਕ ਲੈਣਾ ਠੰਡਾ।
ਹਾਂ ਫਿਰ ਆਪਾਂ ਕੜਾਹੀ ਨਹੀਂ ਲਾ ਦਾਂਗੇ ਹੱਥ ਨੇ।
ਉਹ ਕੜਾਹੀ ਤੇਰੀ ਚਾਚੀ ਨੂੰ ਕਹਿ ਤਾ ਹੱਥ ਨੇ ਤਿਆਰ ਕਰ ਦੂਗੀ, ਹੁਣ ਕਿੱਥੇ ਕਰੂਗੀ, ਉਹਦਾ ਕੰਮ ਲੱਗ ਜੇ ਕਰਨਾ।
ਹਾਂ ਚਲੋ ਆ ਵੀ ਤੇਰੀ ਗੱਲ ਸਹੀ ਆ।
ਹੋਰ ਮੈਂ ਡੱਬਾ ਲੈ ਜਾਣਾ, ਨਾਲੇ ਗੰਡੇ ਚੱਕ ਲਈ, ਉਹ ਥੈਲਾ ਪਿਆ ਉੱਥੇ।
ਹੂੰ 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 ਗੰਡੇ ਕਾਹਦੇ ਖਾਤਰਾ?
ਓਏ ਬਈਆਂ ਨੂੰ ਖਵਾਣੇ ਨੇ ਕੰਜਰ ਦੇ, ਉਹ ਚੌਲ ਚੂਲ ਨਹੀਂ ਕੱਢ ਕੇ, ਬਾਕੀ ਸਮਾਨ ਤਾਂ ਮੈਂ ਲੈ ਤੀ।
ਹਾਂ ਉਹ ਭੁੱਲ ਗਿਆ। ਠੀਕ ਹੈ ਠੀਕ ਹੈ, ਚੱਕ ਲਿਆਉਂਗਾ ਕੋਈ ਨਾ। ਕਿੱਥੇ ਪਿਆ ਹੈ?
ਉਹ ਤੇਰੀ ਚਾਚੀ ਨੂੰ ਪੁੱਛ ਲਈ।
ਠੀਕ ਹੈ, ਉਹਦਾ ਪੁੱਛ ਲੂੰਗਾ ਕੋਈ ਨਾ ਮੈਂ।
ਬਸ ਆ ਜਾ ਇੱਥੇ, ਹੁਣ ਤਾਂ ਮਾੜਾ ਮਾੜਾ ਕਰਿਆ ਕਰੀ ਯਾਰ, ਬਸ ਆ ਜਾ।
ਬਾਹ ਹੀ ਰਹਿ ਗਈ ਖਲ ਪਿਆਉਣੀ ਚਾਚਾ, ਆ ਗਿਆ ਮੈਂ। ਚੱਲ ਤੂੰ ਕਿਉਂ ਘਬਰਾਣਾ ਤੂੰ, ਆ ਗਿਆ ਮੈਂ।
ਹੋਰ ਓਏ ਭੈਣ ਦੇ ਖਸਮਾ ਕੰਮ ਨਹੀਂ ਕਰਦਾ ਵਾ।
ਉਹ ਨਾਲੇ ਚਾਚਾ ਖੜ ਜਾ, ਉਹ ਭੁੱਕੀ ਪਾਕੀ
ਓਏ ਭੁੱਕੀ ਬਾਕੀ ਸਾਰਾ ਕੁਛ ਆਏਗਾ, ਤੂੰ ਆ ਤਾਂ ਜਾ। ਭੈਣ ਦਾ ਤੜਕੇ ਦਾ ਖਾਤਾ ਲਈ ਤੀ,
ਹੈਗੇ ਐ, ਤੜਕੇ ਦਾ ਖਾ ਲਈ ਤੇ ਉੱਥੇ ਵੀ ਖਾਣੀ ਪਊਗੀ ਹੁਣ ਇੱਕ ਵਾਰੀ।
ਫਿਰ ਖਾ ਲਈ। ਭੈਣ ਦੇ ਖਸਮੋਂ ਖਾਣ ਦੀ ਹੋ ਜਾਂਦੀ ਆ, ਪਹਿਲਾਂ ਕੰਮ ਤਾਂ ਕਰ ਲੈ।
ਚੱਲ ਆ ਗਿਆ ਫਿਰ, ਤਿਆਰ ਰੱਖੀਗਾ ਮਾਂ।
ਭੈਣ ਦਾ ਖਾਣ ਕੁੱਤੇ ਸਾਰਾ ਦਿਨ ਖਾਣ ਖਾਣ ਕਰੀ ਜਾਂਦੇ ਨੇ।
ਉਹ ਖਾ ਕੀ ਕੰਮ ਨਿਬੜੂਗਾ ਹੁਣ, ਐ ਬਿਨਾਂ ਖਾਦੇ ਕਿਵੇਂ ਨਿਬੜੂ ਭਲਾ ਦੀ।
ਕੰਜਰਾਂ ਦਾ ਜੇ ਕੰਮ ਯਾਰ ਨਿਬੜ ਜੇ ਪਰਾਂ ਆਨੰਦ ਕੱਟ ਜੀ। ਹੋਰ ਯਾਰ ਕੰਮ ਦਾ ਟਾਈਮ ਹੋ ਰਿਹਾ ਦੱਸ। ਉਹ ਕੀ ਹਾਲ ਨੇ ਭਾਈ?
ਉਹ ਠੀਕ ਹੈ ਭਾਈ, ਠੀਕ ਹੈ, ਉਹ ਤਕੜਾ ਹੈ।
ਹਾਂ ਤਕੜਾ ਮੈਂ।
ਹੂੰ।
ਉਹ ਮੈਂ ਤਾਂ ਕੰਮ ਆਇਆ ਤੀ, ਉਹ ਲੱਡੂਆਂ ਦਾ ਡੱਬਾ ਦੇ ਦੇ ਭਾਈ।
ਲੱਡੂਆਂ ਡੱਬਾ ਲੈ ਜਾ,
ਹੋਰ ਆ ਉਹ ਅਸੀਂ ਲਾਵਾਂਗੇ ਜੀਰੀ, ਮਾਂ ਮੱਥਾ ਮੁੱਥਾ ਟੇਕ ਲਈਏ।
ਜ਼ਰੂਰੀ ਹੈ ਵੀ।
ਹੋਰ ਇਹ ਵਧੀਆ ਹੀ ਪਾ ਦੀ
ਉਹ ਯਾਰ ਅੱਜ ਤੱਕ ਲਾਂਭਾ ਹੈ, ਵੀਹ ਸਾਲ ਹੋ ਗਏ ਕੰਮ ਕਰਦੇ ਨੂੰ।
ਨਾ, ਲਾਂਬਾ ਦਾ ਕੋਈ ਨਾ, ਚੀਜ਼ ਤਾਂ ਵਧੀਆ ਬਣਾਉਣਾ, ਚੀਜ਼ ਨਹੀਂ ਤੂੰ ਮਾੜੀ ਬਣਾਉਂਦਾ, ਚੀਜ਼ ਤਾਂ ਮੈਂ ਕਾਹਨੂੰ ਛੇੜ ਛੇੜਦਾ, ਖਾਣਾ ਜੀ ਨਹੀਂ ਉਤਰਦਾ।
ਬਸ ਫਿਰ,
ਦਿਖਾਈ ਤੇ ਮਾੜਾ ਖਵਾ ਖੇਤ ਦੇ ਖਾ ਕੇ ਦੇਖ ਲਾਂ।
ਬਸ ਫਿਰ ਖਾ ਕੇ ਵੀ ਦੇਖ ਲਈ ਆ ਲੈਣ ਪੈਂਦੇ ਦੇਖ, ਐਂ ਮਲਾਈ ਵਰਗੇ ਲੱਡੂ ਨੇ ਜਿਵੇਂ
ਹੋਰ ਦੇਖ ਹਾਂ ਆ ਖਰਾ ਪੋਤਾ ਖਰਾ ਲੱਡੂ ਤਾਂ ਵਧੀਆ ਨੇ ਬਈ। ਲਾ ਦੂਜੇ ਨੇ ਕਿ ਪੀਲੇ ਜਾਂਦੇ ਨੇ ਕਿਤੇ।
ਪੀਲੇ ਵਾਲੇ ਵੱਟਣ ਵਾਲੇ ਪਏ ਨੇ, ਵੱਟਾਂਗੇ ਉਹ।
ਅੱਛਾ ਬੱਟਣ ਵਾਲੇ ਪਏ ਨੇ।
ਹਾਂ,
ਚਲੋ ਆਹ ਪਾ ਦੇ ਬਈ, ਹੋਰ ਕੀ ਯਾਰ, ਆਹ ਪਾ ਦੇ। ਵਧੀਆ ਨੇ, ਕੋਈ ਮਾੜੀ ਨਹੀਂ ਗੇ, ਵਧੀਆ ਨੇ। ਵਧੀਆ ਗੱਲ ਹੈ, ਕੰਮ ਵਧੀਆ ਕਰਿਆ ਕਰੋ
ਕੰਮ ਤਾਂ ਵਧੀਆ ਕਰਦੇ ਆ, ਕਦਰ ਨਹੀਂ ਕਰਦੇ, ਹੁਣ ਕੀ ਕਰੀਏ, ਕੰਮ ਤਾਂ ਵਧੀਆ ਕਰਦੇ ਆ।
ਨਾ। ਕਦਰ ਕਿਉਂ ਨਹੀਂ ਕਰਦੇ? ਤੇਰੀ ਕਦਰ ਬਹੁਤ ਹੈ ਪਿੰਡ 'ਚ, ਬੜੀ ਇੱਜ਼ਤ ਬਣਾਈ ਆ। ਜੇ ਆਪਾਂ ਵਧੀਆ ਕੰਮ ਕਰਾਂਗੇ ਇੱਜ਼ਤ ਆਪਦੇ ਆਪ ਬਣੂਗੀ। ਹੋਰ ਠੀਕ ਠਾਕ ਪਰਿਵਾਰ ਵਧੀਆ?
ਬਹੁਤ ਵਧੀਆ ਵਧੀਆ, ਰੰਗਲ ਮੰਗਲ ਹੈ।
ਚਲੋ ਵਧੀਆ ਭਾਈ,
ਲੈ
ਕਰ ਲਈ ਨੋਟ ਆ।
ਕੋਈ ਨਾ ਕੋਈ ਨਾ,
ਹੋਰ ਆਪਣਾ ਛੇ ਮਹੀਨੇ ਬਾਅਦ ਹੀ ਆਉਂਦੇ ਨੇ, ਤੇ ਹਿਸਾਬ ਕਰ ਦਾਂਗੇ ਤੇਰਾ।
ਠੀਕ ਹੈ ਠੀਕ ਠੀਕ ਹੈ।
ਨੀ ਪੁੱਤ ਜੱਟਾਂ ਦਾ ਹਲ ਬਾਉਂਦਾ ਵੱਡੇ ਤੜਕੇ ਦਾ, ਨੀ ਤੇਰੀ ਅੱਖਾਂ ਮੂਹਰੇ ਦਿਸਦੀ ਸੂਰਤ ਪਿਆਰੀ, ਚਿੱਤ ਨਾ ਲੱਗਦਾ ਤੇਰੇ ਬਾਝੋਂ ਮੇਰੇ ਹਾਣ ਦੀ ਏ ਸੌ ਮੇਰੀ, ਨੀ ਮੈਨੂੰ ਸੁੰਨੀ ਸੁੰਨੀ ਦਿਸਦੀ ਦੁਨੀਆ ਸਾਰੀ। ਆਏ ਹਾਏ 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 ਹਾਏ, ਸਵਾਦ ਆ ਗਿਆ ਧਰਮ ਨਾਲ। ਆ ਤਿੰਨ ਕਿੱਲੇ ਦਮੇ ਪਏ ਨੇ, ਸਰੀ ਕਰਤਾ। ਚੱਲ ਹੋਰ ਕੁਛ ਮਰਜੀ ਆ, ਭਗਵੰਤ ਮਾਨ ਨੇ ਇਹ ਚੀਜ਼ ਤਾਂ ਵਧੀਆ ਕਰਤੀ, ਇਹਨੇ ਪਾਣੀ ਦਾ ਘਰ ਘਰ ਵਾੜਤਾ। ਚੱਲ ਭਾਈ ਆਪਾਂ ਨੇ ਕੀ ਲੈਣਾ ਭੈਣ ਮਰਾਣਾ ਕਰਕੇ। ਵਾਹ ਓਏ ਰਾਜਕੁਮਾਰਾ, ਆਏ ਹਾਏ ਹਾਏ ਸਵਾਦ ਲੈਤਾ। ਪਰਦੇਸੀ ਹੋ ਗਏ ਨੇ, ਛੋਟੇ ਵਰਗੀ ਰੀਸ ਹੀ ਨਹੀਂ ਹੈਗੀ। ਪੱਟ ਲੋ ਪੱਟ ਲੋ ਪਾਉਂਦਾ, ਮਾਂ ਦੇ ਪੁੱਤ ਕਿੱਥੇ ਵੜ ਜਾਂਦੇ ਨੇ, ਗਾਹ ਪਾ ਦਿੰਦੇ ਨੇ ਕਿਰਾਂ। ਦੇਖਿਓ ਕਿਰਾਂ ਸੱਟ ਨਾ ਵੱਜੇ। ਵਾਹ ਬਈ ਵਾਹ, ਭੈਣ ਕੜਵਾ ਕੰਮ ਤਾਂ ਬੜਾ ਖਿੱਚਰ ਗਿਆ ਬਈ, ਐ ਬੜਾ ਕੰਮ ਤਾਂ ਮਿੱਟ ਮਾਰਦੇ ਨੇ ਅੰਦਰ। ਉਹ ਕਿਉਂ ਭਾਈ?
ओ ठीक है सरदार जी, सत श्री अकाल।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਭਾਈ ਠੀਕ ਹੋ?
और तो ठीक है।
ਰੋਟੀ ਪਾਣੀ ਖਾ ਲਿਆ?
ओ
ਚੱਲ ਵਧੀਆ ਵਧੀਆ। ਐ ਕਰੋ ਤਿੰਨ ਕਿੱਲਿਆਂ ਦੀ ਪਨੀਰੀ ਪੱਟ ਲਓ, ਮੈਂ ਕਰਦਾ ਜਾ ਕੇ ਕੱਦੂ। ਹਾਂ ਮੁੰਡਾ ਕਹਿੰਦੇ ਹੈਗਾ ਆਪਣਾ, ਉਹ ਗੰਢਿਆਂ ਥੱਲੇ ਚੱਕਣ ਜਾ ਰਿਹਾ, ਉਹ ਤੁਹਾਨੂੰ ਗੰਢੇ ਫੜਾ ਦੂਗਾ। ਠੀਕ ਹੈ, ਮੈਂ ਟੇਕਦਾ ਖਾਜੇ ਬਲੀ ਤੇ ਮੱਥਾ, ਫਿਰ ਤੁਸੀਂ ਲੱਡੂ ਖਾ ਲਿਓ ਚਾਹ ਨਾਲ। ਠੀਕ ਹੈ,
ठीक है ठीक है।
ਕਿਸੇ ਵੀ ਚੀਜ਼ ਦੀ ਲੋੜ ਹੋਈ ਮੈਨੂੰ ਕਹਿ ਦਿਓ, ਕੋਈ ਗੱਲ ਹੀ ਨਹੀਂ ਮਾ ਕਿਹੜੀ ਮਰਜ਼ੀ ਚੀਜ਼ ਦੀ। ਜੇ ਪੈਗ ਸ਼ੈਗ ਲਾਣਾ ਉਹ ਵੀ ਦੱਸ ਦਿਆ ਕਰੀ ਹੱਥ ਵੇਲੇ, ਕੋਈ ਚੱਕਰ ਨਹੀਂ, ਪਹਿਲੇ ਤੋੜਦੀ ਆਪਣੇ ਕੋਲੇ, ਟੈਨਸ਼ਨ ਨਾ ਲਓ। ਲੈ ਮੱਥਾ ਟੇਕ ਲੈ ਜਾਗਰਾ, ਖਾਜਾ ਬਲੀ ਦੇ। ਲੈ ਬਾਬਾ ਕਰੀ ਭਲਾ, ਲੈ ਬਾਬਾ ਖਾਜਾ ਬਲੀ ਕਰਦੇ ਭਲੀ। ਉਹ ਬਾਬਾ ਸਾਡੀ ਮਜਬੂਰੀ, ਅਸੀਂ ਕੀ ਕਰੀਏ, ਸਾਡਾ ਕਿਹੜਾ ਪਾਣੀ ਕੱਢਣ ਨੂੰ ਥੱਲੋਂ ਜੀ ਕਰਦਾ ਹੈ, ਪਾਣੀ ਤਾਂ ਪਹਿਲੇ ਡੂੰਘੀ ਜਾਈ ਜਾਂਦਾ। ਲੈ ਬਾਬਾ ਸੁੱਖੀ ਸਾਂਦੀ ਰੱਖੀ, ਠੀਕ ਹੈ। ਆਏ ਹਾਏ ਆਏ ਹਾਏ, ਇੱਕ ਗੱਲ ਤਾਂ ਹੈਗੀ ਬਾਬਾ, ਆ ਭੈਣ ਦੇ ਖਸਮ ਕਿਹੜੇ ਪਹਿਲਾਂ ਲਾਉਂਦੇ ਨਾ ਜੀਰੀ, ਐਨੀ ਕਿ ਸਾਲੇ ਅੱਗ ਬੁਝਾਉਂਗੇ। ਸੱਤਵੇਂ ਮਹੀਨੇ ਦੀ ਵੀਹ ਤਰੀਕ ਤੇ ਨਹੀਂ ਜਿਹੜਾ ਸਰਕਾਰ ਨੂੰ ਇਹਨਾਂ ਦੀ ਮਾਂ ਦੀ ਲਾਣੇ ਵੀ ਪਹਿਲਾਂ ਲੈ ਖੜ ਜਾਂਦੇ ਨੇ। ਭੈਣ ਦੇ ਖਸਮ ਭੈਣ ਦਾ ਪਹਿਲੇ ਥੱਲੇ ਬਾਗੇ ਖਾਇਆ ਬਲੀ। ਇੱਕ ਗੱਲ ਹੋਰ ਆ, ਇਹਨਾਂ ਦੀ ਮਾਂ ਦੀ ਲੰਨ ਦੇ ਵੀ ਇਹਨਾਂ ਦੀ ਅੱਛਾ ਮੋਟਰ ਦੇ ਮੋਟਰ ਫੂਕਦੀ। ਗਲਤੀ ਹੋਈ ਬਾਬਾ ਜੀ, ਗੁੱਸਾ ਆ ਜਾਂਦਾ ਬਾਬਾ, ਹੋਰ ਕੋਈ ਗੱਲ ਨਹੀਂ ਗਈ। ਭੈਣ ਦੇ ਖਸਮ ਪਹਿਲੀ ਛੱਡ ਦੇਣਗੇ ਪਾਣੀ, ਅੱਗੇ ਅੱਗ ਬੁਝਾਉਂਗੇ। ਇਹ ਮਾਂ ਦੀ ਦੇ ਦਾ ਲੰਨ ਦੀ ਦੁਖੀ ਕਰ ਰੱਖਿਆ ਭੈਣ ਦੇ ਖਸਮਾਂ ਨੇ। ਸੂਈ ਦੀ ਵਾਰੀ ਆਂਦੇ, ਤੁਸੀਂ ਸੂਈ ਦੀ ਵਾਰੀ ਲਾ ਲਓ, ਥੱਲੋਂ ਪਾਣੀ ਕੱਢਣੇ ਥੱਲੋਂ ਥੱਲੋਂ ਥੱਲੀ ਭੈਣ ਦਾ। ਬਸ ਬਾਬਾ ਜੀ ਕੀ ਕਰੀਏ ਬਸ। ਚੰਗਾ ਆ ਜਾ ਬਾਈ, ਉਹ ਲੱਡੂ ਖਾ ਲਓ। ਦੇਖ ਲੈ ਕੀ ਕਾਹਲੀ ਹੋ ਰਹੀ ਹੈ, ਅੱਜ ਸੋਲਾਂ ਤਰੀਕ ਹੈ, ਮੈਂ ਵੀ ਸੋਲਾਂ ਤਰੀਕ ਨੂੰ ਕੱਦੂ ਕਰੂੰ ਇੱਕ ਦਿਨ ਟਪਾ ਕੇ।
ले आओ सरदार जी, लड्डू ले आओ।
ਭੈਣ ਦੇ ਖਸਮ ਕਹਿੰਦੇ ਕਿਹੜੇ ਦਸ ਨੂੰ ਲਾ ਕੇ ਬੈਠ ਗਏ, ਗਿਆਰਾਂ ਨੂੰ ਲਾ ਕੇ ਬੈਠ ਗਏ, ਕਿੱਥੇ ਦੱਸ ਭੈਣ ਦੇ ਫਿਰ ਦਊਂਗੇ ਉੱਥੇ ਆ ਕੇ। ਬੀਬੀ ਪ੍ਰਧਾਨ ਦੇ ਨੇ ਉਹ ਮਰਿਆ ਯਾਰ, ਸੂਏ ਦਾ ਪਾਣੀ ਚੰਗਾ ਭਲਾ ਆਂਦਾ, ਸੂਈ ਇਹ ਲਾ ਲਓ ਕਹਿੰਦੇ ਹੈਂ। ਸਰਕਾਰ ਨੂੰ ਵੀ ਚਾਹੀਦਾ ਕਿ ਹਰੇਕ ਕਹਿੰਦੇ ਪਿੰਡ ਵਿੱਚ ਕਹਿੰਦੇ ਸੱਬੇ ਨੂੰ ਸਾਰਿਆਂ ਨੂੰ ਪਾਣੀ ਦੇਣਾ ਚਾਹੀਦਾ। ਭੈਣ ਦੇ ਖਸਮ ਨੇ ਤਪਾ ਲਈ।
ले जा लड्डू प्रसाद।
ਆ ਲੈ ਕਹਿੰਦੇ ਆ ਪ੍ਰਸ਼ਾਦ ਲੈ ਲਓ ਭਾਈ ਓਏ।
हाँ हाँ, लड्डू बांट दो कोई।
ਹੋਰ ਰਾਜਕੁਮਾਰ, ਗੱਲ ਹੋਰ ਕੁਛ ਨਹੀਂ ਯਾਰ, ਭੈਣ ਦੇ ਖਸਮ ਨੇ ਬਲੱਡ ਵਧਵਾਤਾ। ਐਲ ਪ੍ਰੈਸ ਦੀ ਗੋਲੀ ਹੈਗੀ ਐ, ਗੋਲੀ ਐਲ ਪ੍ਰੈਸ ਦੀ, ਬੀਬੀ ਵਧ ਗਿਆ ਵੀ ਭੈਣ ਦੇ ਦੇ ਦਾ ਦੱਸ ਕਹਿੰਦੇ।
हाँ, ले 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 ले
ਐਨੇ ਡੂੰਘੇ ਪਾਣੀ ਜਾ ਰਹੇ ਨੇ, ਮੇਰਾ ਕਿਹੜਾ ਜੀ ਕਰਦਾ ਹੈ ਚਲਾਉਣ ਨੂੰ ਮੋਟਰ, ਮੇਰਾ ਜੀ ਨਹੀਂ ਕਰਦਾ। ਉਹ ਮੈਂ ਕੀ ਕਰਾਂ, ਮੈਂ ਵੀ ਮਜਬੂਰ ਆ, ਮੈਂ ਵੀ ਪੰਜ ਕਿੱਲੇ ਵਾਲਾ। ਉਹ ਪਰ ਕਿਹੜੀ ਗੱਲ ਹੈ, ਕਦੋਂ ਟਾਈਮ ਦਿੱਤਾ ਸਰਕਾਰ ਨੇ, ਤੁਸੀਂ ਉਹਦੀ ਲਾਓ। ਹਲੇ ਕਿਹੜਾ ਕਾਲੀ ਹੈ, ਮੱਚ ਜਾਂਦੀ ਹੈ ਲਾਈ ਹੋਈ, ਕਿਹੜਾ ਹੋ ਜੂਗੀ। ਮਾੜਾ ਮੋਟਾ ਮੀਂਹ ਕਣੀ ਪੈ ਜਾਣ ਦੋ ਦੱਸ, ਫਿਰ ਲਾ ਲਿਓ।
वो फोन बाद।
ਓਏ ਵੱਢਣਗੇ ਤਾਂ ਸਾਰੇ ਇਕੱਠੀ, ਇੱਕ ਦੋ ਦਿਨ ਪਿੱਛੇ ਹੋ ਜੂਗੀ।
हाँ हाँ।
ਭੈਣ ਦਾ ਇੱਕ ਕਮਾਂਡੀ ਨੂੰ ਦੇਖ ਕੇ ਦੂਜਾ ਕਮਾਂਡੀ ਉਹਦੀ ਕੱਟ ਦਿੰਦਾ, ਕੀ ਇਹਨੇ ਕਾਹਤੋਂ ਲਾਤੀ। ਲੈ ਚਾਹ ਨਾਲ ਖਾਣਗੇ, ਬਾਕੀ ਹੋਰ ਕੀ ਐ, ਕਿਹੜਾ ਕੰਮ ਨਿਬੇੜਦਾ ਨੇ ਆ। ਓ ਮੇਰੇ ਮਾਲਕਾ, ਓਏ ਪੀ ਲੋ ਪਾਣੀ ਪੂਣੀ ਪੀ ਲੋ। ਉਹ ਮੈਨੇ ਕਹਿੰਦੇ ਨੱਕਾ ਕਰਿਆ ਮਾ। ਉਹ ਕੈਲੇ ਦਾ ਵੀ ਸਰਿਆ ਪਿਆ ਕੰਜਰ ਦਾ, ਦੱਸ ਕਹਿੰਦੇ ਪਾਣੀ ਛੱਡ ਰੱਖਿਆ ਇੱਧਰੋਂ, ਸੂਏ ਦੀ ਵਾਰੀ ਐ, ਤੂੰ ਆ ਕੇ ਕਰਾ ਦੇ। ਕੰਜਰ ਨੂੰ ਐ ਨਹੀਂ ਦੱਸ ਚਲਾ ਕੇ ਪਰਾਂ ਕਰ ਦੱਸ। ਅੱਡੀ ਪੁੱਤ ਜੱਟਾਂ ਦਾ ਆਉਂਦਾ ਵੱਡੇ ਸਰਵੇ ਦਾ, ਆ ਤੇਰੀ ਅੱਖਾਂ ਮੂਹਰੇ ਤੁੰਦੀ ਸੂਰਤ ਪਿਆਰੀ।
ਉਹ ਇੱਕ ਤਾਂ ਮੇਰੇ ਸਾਲਿਆਂ ਦੇ ਪੰਜ ਬੋਰੀ ਲੈ ਜਿਹੜੀ ਗੰਡੇ ਦੀ ਚੱਕ ਕੇ ਦਮ ਕੱਢਤਾ, ਉਹ ਲੈ ਪੰਜ ਕਿਲੋਮੀਟਰ ਤੋਂ। ਏ ਪਰਦੇਸੀ ਲੋਕ, ਗੰਡਾ ਬਹੁਤ ਮਹਿੰਗਾ ਹੋ ਰਿਹਾ ਹੈ, ਕਿਤੇ ਜ਼ਿਆਦੇ ਖਾ ਖਾ ਕੇ ਉਰੇ ਭੱਦ ਮਰੀ ਜਾਓ। ਬਾਰਾਂ ਸੌ ਦੀ ਬੋਰੀ ਆਈ ਹੈ, ਚੰਗਾ।
ओ गंडे नहीं खाएगा तो फिर काम कैसे चलेगा?
ओ खा तो लेना, ऐसे बोल रहा हूँ भी उसको टाइम से खाना, कितने एक हफ्ते में खा जाओ सब गंडे।
ओ हफ्ते में बंदा तो है पंद्रह।
पंद्रह है,
हाँ पंद्रह है तो हफ्ते तो बहुत हो गया।
चलो कोई ना, आप देख लेना हिसाब से खाना। ਓਏ ਵੀ ਬਣੋਈਏ ਕਿਹੜਾ ਮੰਨਦੇ ਨੇ ਕਿਸੇ ਕੰਜਰ ਦੀ। ਇਹ ਹੁਣ ਹਟੂਗਾ ਬੋਲਣੋਂ ਪਤੰਦਰਾ। ਚੱਲ ਆ ਲਾ ਕੇ ਪੱਖਾ ਪਤਾ ਆਰਾਮ ਕਰੀਏ। ਇੱਕ ਚਾਚਾ ਜਾਗਰ ਕਾਲੀਏ ਬਹੁਤ ਕਰਦਾ ਸਰਵਾਲਾ ਵੀ ਕੋਈ ਨਾ ਲਾ ਲੈ ਜੀਰੀ ਨੂੰ, ਦੱਸ ਕਿੱਥੇ ਮਰੇ ਜਾਂਦੇ ਆਪਾਂ। ਓਹੋ।
ਆਪਾਂ ਤਾਂ ਸੋਈਏ ਫੇਰ ਦੇਖਦੇ ਆਂ ਝੱਟ। ਭੈਣ ਮਰਾਵੇ ਖੜ ਕੇ ਪਾਣੀ ਪੂਣੀ। ਚੱਲ ਪੈ ਚੱਲ ਪੈ, ਆਣ ਦੇ ਬੁੱਲੇ ਛੱਡ ਦੇ, ਉਰਾਂ ਆਣ ਦੇ। ਆਏ ਹਾਏ ਆਏ ਰੱਬਾ, ਓਏ ਆਏ ਹਾਏ ਰੱਬਾ, ਇੱਦਾਂ ਤਾਂ ਧੁੱਪੇ ਬਹੁਤ ਹੈ, ਗਾਹਾਂ ਜੇ ਹੋ ਜਾ। ਭੈਣ ਮਰਾਵੇ ਖੜ ਕੇ ਪਾਣੀ, ਤੂੰ ਆਦਾ ਆਰਾਮ ਕਰ ਲੈ। ਆਏ, ਚੱਲ ਪੈ ਓਏ, ਦੇ ਦੇ ਠੰਡੀ ਠੰਡੀ ਹਵਾ।
ਲੈ ਪਾਣੀ ਪੀ ਕੇ ਆਈਏ ਮਿੱਤਰਾ, ਕੰਜਰ ਦਾ ਉਹ ਵੀ ਨੀ ਕਿਤੇ ਦੇਖਦਾ। ਚੱਲ ਇਹਨੇ ਪਾਣੀ ਭਰ ਜੂਗਾ, ਇਹਨੇ ਫੇਰ ਦੇ ਦਾਂਗੇ ਚਾਰ ਗੇੜੇ। ਪਾਣੀ ਪੀ ਆਈਏ ਤੇ ਪਾਣੀ ਪੀ ਲਈਏ ਘੁੱਟਾ। ਕਹਿੰਦਾ ਦਮ ਕੱਢ ਗਿਆ। ਉਹ ਕੱਲ ਦਾ ਕੰਜਰ ਦਾ ਪਿਆ ਓਏ, ਇਹਦੀ ਮਾਂ ਦੀ ਇਹਦੀ ਮੈਂ ਤਾਂ ਕੱਲਾ ਔਖਾ ਹੋਈ ਆ ਨਾ, ਆਪ ਭੈਣ ਦਾ ਖਸਮ ਸੁੱਤਾ ਪਿਆ।
ਹੈ ਨੀ ਮਾਂ, ਕੁੱਤਾ ਗਾਲ ਕੇ ਕੁੱਤਾ।
ਕੀ ਚੋਤਾਂ ਦੇ ਤੈਨੂੰ ਅਕਲ ਹੀ ਨਹੀਂ ਹੈਗੀ ਓਏ।
ਆ ਚਾਚਾ।
ਉਹ ਭੈਣ ਦਾ ਖਸਮ ਮੈਂ ਕੱਲਾ ਹੀ ਨਾ ਔਖਾ ਹੋਈ ਆ ਨਾ ਉੱਥੇ।
ਉਹ ਫਿਰ ਕੀ ਹੋਇਆ ਚਾਚਾ, ਜੇ ਔਖਾ ਹੋ ਗਿਆ ਓਏ?
ਹੋਣਾ ਕੀ ਹੈ, ਉਹ ਕੰਜਰਾ ਦੋ ਕਿੱਲੇ ਦਾ ਪਰ ਭਰੇ ਪਏ ਨੇ, ਗਾਚੇ ਲਾਣੀਆਂ ਪਈਆਂ ਨੇ, ਤੂੰ ਪ੍ਰਾਹੁਣਾ ਬਣਿਆ ਪਿਆ, ਹੁਣ ਪਾਣੀ ਛਿੜਕ ਕੇ ਜਾਂਦਾ ਪੱਖਾ ਲਾ ਰੱਖਿਆ।
ਉਹ ਗਰਮੀ ਆਈ ਚਾਚਾ, ਪੰਜ ਕਿਲੋਮੀਟਰ ਤੁਰ ਕੇ ਆਇਆ ਮੈਂ, ਆਰਾਮ ਕਰ ਲਈਏ।
ਫਿਰ ਸਾਈਕਲ ਛੇੜ ਲਿਆਂਦਾ ਕੰਜਰ ਦਿਆ।
ਸਾਈਕਲ ਪੈਂਚਰ ਹੋ ਰਿਹਾ ਦੀਆ।
ਓਏ ਬਹਾਨੇ ਨਾ ਮਾਰਿਆ ਕਰ, ਓ ਨਾ ਮਾਰਿਆ ਕਰ ਬਹਾਨੇ, ਓ ਮੈਂ ਜਾਣਦਾ ਤੈਨੂੰ।
ਉਹ ਤੂੰ ਹਲੇ ਚਾਚਾ ਮੈਨੂੰ ਜਾਣਦਾ ਨਹੀਂ ਹੈਗਾ, ਮੈਂ ਭੱਜ ਵੀ ਜਾਨਾ ਫਿਰ।
ਭੈਣ ਦੇ ਖਸਮ ਹੁਣ ਤੇਰਾਂ ਸਾਲ ਹੋ ਗਏ, ਹੁਣ ਤੂੰ ਐ ਕਰੇਗਾ ਮੇਰੇ ਨਾਲ? ਭੈਣ ਦਾ ਪਰਿਵਾਰ ਬਣਾ ਕੇ ਰੱਖਿਆ ਹੋਇਆ।
ਉਹ ਤੇ ਉਹ ਚਾਚਾ ਫਿਰ ਪਰਿਵਾਰ ਨਾਲ ਐ ਲੜਿਆ ਥੋੜੀ ਕਰਦੇ ਨੇ।
ਓਏ ਲੜਦਾ ਨਹੀਂ ਹੈਗਾ ਕੰਜਰ ਦੇ ਹੱਥ ਤਾਂ ਬੌਲ ਮਾਰਦਾ, ਲੜਦਾ ਨਹੀਂ ਹੈਗਾ, ਊਂ ਗੁੱਸਾ ਆ ਜਾਂਦਾ ਮੈਨੂੰ।
ਹਾਂ ਹਾਂ
ਗੱਲ ਹੈ ਕੰਮ ਹੈ ਕੰਜਰ ਦਾ, ਕੰਮ ਹੁਣ ਕਰਨਾ ਨਹੀਂ ਪਊਗਾ। ਤੂੰ ਕੰਜਰ ਇੱਥੇ ਪਾਣੀ ਛਿੜਕ ਕੇ ਪ੍ਰਾਹੁਣਾ ਬਣਿਆ ਪਿਆ, ਉਹ ਮੈਂ ਕਹਿੰਦਾ ਖਪਣ ਲੱਗ ਰਿਹਾ, ਦੇਖ ਲੈ।
ਉਹ ਚਾਚਾ ਜਿਹੜੀ ਮੈਂ ਘਰੇ ਖਾ ਕੇ ਆਇਆ ਸੀ ਨਾ, ਮੇਰੇ ਵਾਲੀ ਆਪਦੀ ਭੁੱਕੀ, ਉਹ ਤਾਂ ਮੇਰੇ ਸਾਲੇ ਦੀ ਆ ਥੈਲੇ ਲੈ ਜਿਹੜਾ ਚੱਕ ਕੇ ਗੰਡਿਆਂ ਦਾ, ਇਹਨੇ ਲੈ ਲਿਆ ਸਾਰਾ ਮੇਰਾ ਤਾਂ।
ਹਾਂ, ਓਏ ਅੱਧੀ ਕੌਲੀ ਤੈਨੂੰ ਭੁੱਕ ਦੀ ਦਿੱਤੀ ਤੇ ਕੰਜਰ ਉਹਦੇ ਨਾਲ ਤੈਨੂੰ ਕੁਛ ਬਣੀ ਨਾ ਗਿਆ।
ਉਹ ਫਿਰ ਆਇਆ ਵੀ ਪੰਜ ਕਿਲੋਮੀਟਰ ਤੋਂ ਤੁਰ ਕੇ ਆਇਆ, ਉਹ ਦੇਖ ਲੈ ਪੰਜ ਕਿਲੋਮੀਟਰ ਬਣਦਾ।
ਓ ਚੱਲ ਮੇਰੀ ਗੱਲ ਸੁਣ, ਅੰਦਰ ਪਈ ਆ ਚਮਚਾ ਲਾ ਲਿਆ ਕਰ, ਲਾਣਾ ਤੈਨੂੰ, ਠੀਕ ਹੈ ਨਾ?
ਲੈ ਹਾਂ,
ਹਾਂ, ਚੱਚਰੀ ਦੇਖ ਕੇ ਆ, ਪਾਣੀ ਚੱਲ ਰਿਹਾ ਆਪਣਾ।
ਪਰ ਮੈਂ ਖਾ ਲਾਂ ਫਿਰ।
ਖਾ ਲੈ ਤੂੰ, ਖਾ ਲੈ।
ਲੈ ਪੱਕਾ।
ਓਏ ਪਈ ਆ ਅੰਦਰ ਪ੍ਰਾਹੁਣਾ, ਮੰਨ ਵੀ ਲਿਆ ਕਰ, ਜਮਾਈ ਪਈ ਮੰਨ ਲੈ।
ਚੱਲ ਹੁਣ ਕਿੱਧਰਲੀ ਚਿਰੀ ਦੇਖਣੀ ਆ, ਇੱਧਰਲੀ ਦੇਖਣੀ ਕਿ ਇੱਧਰਲੀ?
ਓਏ ਉਹ ਦੇਖਿਆ, ਉੱਧਰ ਦੇਖਿਆ।
ਇੱਧਰਲੀ।
ਹਾਂ ਹਾਂ,
ਚੱਲ ਮੈਂ ਖਾ ਕੇ ਜਾਨਾ ਫਿਰ, ਕੋਈ ਜਾਨਾ ਜਾਨਾ ਕੋਈ ਨਾ।
ਮੰਨ ਲੈ, ਪੈਰੀ ਹੱਥ ਲਵਾ ਲੈ। ਅੱਧੀ ਕੌਲੀ ਭੁੱਕੀ ਦੀ ਖਾ ਗਏ ਹਏ, ਭੈਣ ਦੇ ਖਸਮਾਂ ਨੂੰ ਕੁਛ ਹੋਇਆ ਨਹੀਂ ਦੀ ਭੈਣ ਦੀ ਇਹਨੇ ਤਪਾ ਰੱਖਿਆ ਇਹਨਾਂ ਨੇ। ਅਜਾ ਪੱਖਾ ਭੈਣ ਦੇ ਖਸਮ ਨੇ ਬਾਹਰ ਰੱਖ ਰੱਖਿਆ।
ਆਏ ਹਾਏ, ਹੁਣ ਬਣਿਆ ਸਵਾਦ। ਮੈਨੂੰ ਤਾਂ ਕਹਿ ਕੇ ਲਾ ਪਤਾ ਕਹਿ ਕੇ ਉਹ ਬਾਗਾ ਟਰੈਕਟਰ ਤੇ ਝਿਰੀ ਲੈ ਪੇ ਵਗ ਜਾ। ਲੈ ਉੱਥੇ ਜੇ ਮੇਰਾ ਕਿਸੇ ਨਾਲ ਜੱਫਾ ਪੈ ਗਿਆ, ਭੈਣ ਦੀ ਲੱਕੜੂ ਅਗਲਾ ਮੇਰੇ ਗੋਡੇ ਕੱਢ ਦੂਗਾ। ਚੱਲ ਤੈਨੂੰ ਤਾਂ ਜਾਣੀ ਪਊਗਾ ਗੱਲ ਹੁਣ। ਆ ਦੇਖ ਆਦਾ ਤੇਰੀ ਮੇਰੇ ਸਾਲੇ ਦੀ ਲੱਕੀ ਪਈ ਐ, ਕਿਵੇਂ ਚੱਲ ਰਿਹਾ ਕਾਲ ਪਾਣੀ ਆ ਬਾਲੇ ਬੇਈਮਾਨ ਲੋਕ ਹੋ ਗਏ ਬਈ, ਕੀ ਕਰੀਏ? ਚੱਲ ਮੈਂ ਤਾਂ ਚੱਲਿਆ ਸੀਰੇ ਕਰਨਾ ਹੈ। ਚੱਲ ਚੱਲਦੇ ਆਂ ਬਈ ਆਪਾਂ ਉੱਧਰ ਦੇਖਦੇ ਆਂ, ਮਾਰਦੇ ਗੇੜਾ। ਆ ਨੱਕਾ ਬੰਦ ਕਰ ਰੱਖਿਆ, ਹਾਲ ਤਾਂ ਡੇਢ ਘੰਟਾ ਬਾਰੀ ਦਾ ਪਿਆ ਪਾਣੀ ਦਾ। ਚਲੋ ਭੁਲੇਖੇ ਨਾਲ ਨਾ ਕੋਈ ਕਰ ਗਿਆ ਹੋਵੇ।
ਆ ਖੜ ਖੜਾ, ਨਾਕਾ ਕਿਵੇਂ ਖੋਲਣਾ ਰੇ ਤੂੰ?
ਉਹ ਨੱਕਾ ਸਾਡੀ ਬਾਰੀ ਬਣਦੀ ਆ ਬਈ।
ਕਿਹੜੀ ਬਾਰੀ? ਮੈਂ ਕੱਦੂ ਕਰਨ ਲਾ ਰਿਹਾ ਹੂੰ, ਨਿਕਲ ਉਰੇ ਤੇ।
ਉਹ ਸਾਡਾ ਡੇਢ ਘੰਟਾ ਪਿਆ ਹਲੇ।
ਕਿਹੜਾ ਡੇਢ ਘੰਟਾ? ਤਾਂ ਵਗ ਜਾ, ਨਿਕਲ ਜਾ ਉਰੇ ਤੇ।
ਮੈਂ ਮੂੰਹ ਨਹੀਂ ਜਾਂਦਾ, ਮੈਂ ਤਾਂ ਨੱਕਾ ਖੋਲ ਕੇ ਜਾਊਂਗਾ ਕਿਤੇ ਹੋਰ ਚੌੜ ਚ।
ਆ ਤਾਂ ਕਦੇ ਗਸਾੜਾ ਨਾ ਕਟਾਲੀ ਚਿੱਬੜ ਵਰਗੀ ਗੈਂਡ ਵਾਲੇ, ਵਗ ਜਾ।
ਐ ਗਸਾੜਾ ਕਿਵੇਂ ਕੁੱਟ ਦੇਗਾ ਤੂੰ? ਨਾਲੇ ਸਿੱਧਾ ਜਿਹਾ ਬੋਲ, ਤੂੰ ਪੁੱਠਾ ਸਿੱਧਾ ਜਿਹਾ ਕਿਵੇਂ ਬੋਲਦਾ?
ਹੱਥਾਂ ਨਾਲ ਦੱਸਾਂ?
ਦੱਸਣ ਨੂੰ ਦੱਸ। ਹਾਂ ਦੱਸ।
ਹਾਂ ਬੋਲਾ। ਤੂੰ ਵਗ ਜਾ, ਅਸੀਂ ਤਾਂ ਐਵੇਂ ਧੱਕਾ ਚਲਾਵਾਂਗੇ।
ਮੈਂ ਤਾਂ ਮੈਂ ਮੇਰੇ ਚਾਚੇ ਨੇ ਮੈਨੂੰ ਕਿਹਾ ਨੱਕਾ ਖੋਲ ਕੇ ਆ, ਮੈਂ ਤਾਂ ਨੱਕਾ ਖੋਲ ਕੇ ਜਾਊਂਗਾ ਹੁਣ।
ਜਾ ਵਗ ਜਾ, ਵਗ ਜਾ। ਭੈਣ ਕਾ ਲੋੜਾ ਹੈ ਤੇਰੇ ਚਾਚੇ ਤੋਂ, ਵਗ ਜਾ। ਤੇਰੀ ਗੈਂਡ ਕਟਾ ਦੇ, ਤੇਰੇ ਘਰ ਕੀ ਜ਼ਮੀਨ ਨਹੀਂ ਹੈਗੀ ਤਾਂ ਭੈਣ ਕੇ ਲੋੜੇ ਨੌਕਰ, ਵਗ ਜਾ ਉਰੇ ਤੇ, ਨਿਕਲ ਜਾ, ਵਗ ਜਾ।
ਤੂੰ ਗਾ ਓਏ ਮੈਂ ਸੀਰ ਕਰਿਆ ਹੁਣ।
ਸੀਰ ਸਾਲੇ ਤੇਰੇ ਬਾਪ ਕੀ ਹੈ, ਭੈਣ ਕੇ ਲੋੜਾ ਕਿਸੇ
ਓਏ ਓਏ ਚਾਚਾ, ਓਏ ਆਈ ਓਏ ਭੱਜ ਕੇ।
ਉਹ ਸਾਨੂੰ ਕਹਿ ਕੇ ਦੇ ਗਿਆ ਸਵੇਰੇ ਕੀ ਕੜਾਈ ਕਰਨੀ ਹੱਥ ਨੇ, ਸੁਣਦੀ ਨਹੀਂ ਹੈਗੀ, ਆਪਦੀ ਮਰੀ ਨਹੀਂ ਜਬਰੀਆਂ। ਉਹ ਕੱਪੜੇ ਨੂੰ ਫੇਰ ਅੱਗ ਲਾ ਦੀ ਭੈਣ ਦੇ ਖਸਮਾਂ ਦੀ, ਆਪਦੀ ਮਰੀ ਨੇ ਜਬਲੀਆਂ ਦੱਸੇ। ਉਹ ਕੰਮ ਫੇਰ ਉਹਨੇ ਕੜਾਈ ਕਰਨ ਤੋਂ ਖੜਾ ਕੜਾ ਬਾਬੇ ਤੇ ਕੜਾਈ ਲੈਣੀ ਐ। ਓਏ ਭੈਣ ਜੋ ਤੀ ਤੀ ਮੇਰੀ ਯਾਦ ਰਹੇਗੀ ਨਾ। ਤੜਕੀ ਮੈਂ ਕਹਿ ਕੇ ਗਿਆ, ਹੁਣ ਕਹੀ ਚਾਵਲੀਆਂਗੇ। ਉਹ ਭੈਣ ਦੇ ਖਸਮਾਂ ਦੁਕਾਨ ਤੋਂ ਫੜ ਲਿਓ ਜਾ ਕੇ। ਉਹ ਤੁਸੀਂ ਜਾਂਦੀ ਨਹੀਂ ਆ, ਸਾਰੇ ਦਾ ਪਿੰਡ ਚ ਗੇੜ ਦਿੰਦੇ ਫਿਰ ਜਾਂਦੀਆਂ ਨੇ।
ਓ ਚਾਚਾ ਓਏ,
ਓਏ ਖੜ ਜਾ ਓਏ, ਚਾਚੇ ਦੇ ਲੱਗਦਾ ਕੁਛ।
ਓਏ ਖੜਨ ਖੜਾਉਣ ਦਾ ਟਾਈਮ ਨਹੀਂ ਹੈਗਾ ਚਾਚਾ, ਉਧਰ ਤਾਂ ਪਾਣੀ ਬੰਦ।
ਓ ਖੜ ਜਾ ਭੈਣ, ਸੁਣਦੀ ਨਹੀਂਗਾ ਕਦੇ ਕਰਦੀ।
ਹਾਏ ਓਏ,
ਹਾਂ ਆ ਮੈਂ ਸੀਰੀ ਨੂੰ ਭੇਜਦਾ ਭੇਜਦਾ।
ਓ ਮੈਂ ਮੂੰਹ ਨਹੀਂ ਜਾਂਦਾ ਚਾਚਾ, ਉਹਦਾ ਪਾਣੀ ਆਪਣਾ ਪਾਣੀ ਬੰਦ ਕਰਤਾ ਉਹਨਾਂ ਨੇ।
ਓਏ ਕਿਹਨੇ ਕਰਤਾ ਪਾਣੀ ਬੰਦਾ?
ਓਏ ਉਹ ਨਹੀਂ ਹੈਗਾ ਉਹਨਾਂ ਦਾ ਰੁਲ ਦੂਗਾ ਮੁੰਦਰਾਈ ਵਾਲਾ ਪਾਡਾ ਜਾ।
ਹਾਂ
ਹਾਂ ਉਹਨੇ,
ਉਹਦੀ ਭੈਣ ਦੀ ਲੱਕੜੋ ਜਬਲਾ ਜੇ ਉਹ ਕਿਹੜੇ ਜਬਲੇ ਜੇ ਮਾਰਦਾ ਕਿਹੜਾ
ਹਾਂ ਹਾਂ ਨਾਲੇ ਬਸ ਪੁੱਛਣਾ ਤੇਰੇ ਤਾਂ ਇੰਨੀਆਂ ਗਾਲਾਂ ਦਿੱਤੀਆਂ ਨਾ, ਰਹੇ ਰੱਬ ਦਾ ਨਾਮ।
ਤੇ ਤੈਨੂੰ ਕੁਛ ਹੋਇਆ? ਖਾ ਕੇ ਭੁੱਕੀ ਭੈਣ ਦਾ ਖਸਮਾਂ ਉਹੀ ਫਿਰੀ ਨੇ ਚਾਰ ਮਾਰਦਾ ਚਾਬੜੇ
ਚਾਰ ਕਾ ਮਾਰਦਾ ਤਾਂ ਕਹੀ ਲੈ ਕੇ ਮਗਰ ਪੈ ਗਿਆ ਮੇਰੇ।
ਤੇ ਇੱਥੇ ਬਸ ਸੁਣਾ ਨੀ ਕੁਛ।
ਸਰ ਨੂੰ ਮੈਂ ਕੀ ਕਰਾਂ ਚਾਚਾ, ਹੁਣ ਗਰੀਬ ਬੰਦਾ ਮੈਂ ਤਾਂ, ਮੈਂ ਹੱਥ ਚੱਕਦਾ ਸੋਹਣਾ ਲੱਗਦਾ ਤੇ।
ਉਹੀ ਭੈਣ ਚ ਫੜਾ ਮਾਰਦੇ ਫਿਰੀ ਨੇ, ਕੁਛ ਮੰਨਦਾ ਨਹੀਂ ਕਰਦਾ ਨਹੀਂ। ਕਿਹੜੇ ਟਰੈਕਟਰ ਦੇ?
ਹੁਣ ਮੈਂ ਟਰੈਕਟਰ ਦੇ ਗੇੜੇ ਦੇ ਦਾਂ, ਤੂੰ ਕੱਲਾ ਵਗ ਜਾਏਗਾ ਉਹਨਾਂ ਲਵੇ।
ਹਾਂ ਓਏ ਵਗ ਜੂਗਾ ਪਹਿਲਾਂ ਭੈਣ ਦੀ, ਫਿਰ ਤੂੰ ਜੱਗਾ ਲੱਲਰ ਲੈ ਯਾਰ। ਬਾਈ ਟਰੈਕਟਰ ਦੇ ਕਿਹੜੇ ਪੈ ਜਾ।
ਚੱਲ ਚੰਗਾ ਮੈਂ ਗੇੜੇ ਦਿੰਨਾ ਫਿਰ।
ਭੈਣ ਦੇ ਖਾਸੇ ਨੇ ਬੜਾ ਦੁੱਖ ਦਿੱਤਾ ਹੁਣ ਤਾਂ ਬਈ ਓਏ। ਹੁਣ ਤਾਂ ਮੈਂ ਪਾਣੀ ਕਰਕੇ ਆਇਆ ਸੀ।
ਹੂੰ ਸਾਲੇ ਆਏ ਤੇ ਪਾਣੀ ਵੱਢਣ, ਪਤਾ ਨਹੀਂ ਵੀ ਮੈਂ ਤਾਂ ਇੰਡ ਇੰਡ ਮੈਂ ਜ਼ਮੀਨ ਵੇਚ ਕੇ ਖਾ ਕੇ ਦੋ ਪਿੰਡਾਂ ਗਏ ਵੀ ਸਾਲੇ ਤੈਨੂੰ ਪਾਣੀ ਵੱਢਣ ਦੇ ਦਾਂਗੇ। ਮੈਂ ਕਿੱਲਾ ਕਾਲੇ ਵੇਚਿਆ, ਕਿਤੇ ਲਾ ਦਾਂਗੇ ਦੁਬਾਰੇ ਫੇਰ, ਕੋਈ ਪਰਵਾਹ ਹੀ ਨਹੀਂ। ਆਣ ਦੇ ਸਾਲੇ ਨੂੰ ਬੜੇ ਬਦਮਾਸ਼ ਨੂੰ।
ਹਾਂ ਓਏ ਪਾਣੀ ਕਿਹਨੂੰ ਪੁੱਛ ਕੇ ਵੱਢਿਆ?
ਮੂੰਹ ਸੰਭਾਲ ਕੇ ਗੱਲ ਕਰ, ਮੈਂ ਇਤਰੀ ਵਾਢਾਂਗੇ।
ਐ ਤਾਂ ਤੂੰ ਕੱਲ ਨੂੰ ਕੁਛ ਹੋਰ ਕਰੇਗਾ ਬਾਹ ਓਏ ਤੇਰੇ।
ਮਾਰੀ ਮਰਜੀ, ਕਿੱਲਾ ਕੱਲੇ ਵੇਚਿਆ, ਕਿਤੇ ਤੇਰੇ ਵੇ ਨਾ ਲਾਣਾ ਪੜ ਜਾ ਰੇ।
ਓਏ ਤੂੰ ਮੁਥੋਂ ਲਾਫੜੇ ਨਾ ਖਾਈ, ਸੁਣ ਕਿਹਨਾਂ ਗੱਲ ਆ? ਪਾਣੀ ਕਿਸੇ ਹੋਰ ਵੱਢੀ।
ਟੋਟਣਾ ਮਾਰੂਆਂ ਕਸੀ, ਖਰਬੂਜੇ ਹੀ ਖੋਲ ਦੂਆਂ।
ਓਏ ਮਾਰਨੀਆਂ ਬਹੁਤ ਔਖੀਆਂ ਨੇ, ਗੱਲਾਂ ਹੁੰਦੀਆਂ ਨੇ, ਕਿਤੇ ਹੋਰ ਚੋਰ ਚ ਫਿਰਦਾ।
ਮਾਰ ਕੇ ਕੱਲੇ ਆਏ ਹੂੰ ਤਾਂ ਹੀ ਕਿੱਲਾ ਵੇਚਿਆ ਚਾਲੀ ਲੱਖ ਕਾ ਸੜਕ ਪੇ।
ਫਿਰ ਮਾਰ ਲੇਗਾ, ਮਾਰ ਲੇਗਾ, ਫਿਰ ਮਾਰ
ਹਾਂ ਹਾਂ ਲੈ।
ਐ ਮਾਰ ਲੇਗਾ।
ਮੇਰੇ ਸਾਲਾ ਬੱਚਾ ਬੈਲੀ ਬਣਦਾ ਸੀ ਮੇਰੇ ਸਾਲੇ ਦਾ। ਤਾਕਦੇ ਹੋ ਲੱਗ ਕਦੀ ਭੈਣ ਤਾਕਦੇ ਮੈਂ ਦੇ ਪੱਤੇ ਬਦਮਾਸ਼ ਬਣਨਾ ਨੇ ਹਟ ਜਾ। ਗੱਲ ਲਾਉਣਾ ਕਾਕੀ ਦੇ ਲਾਰੀ ਰੇ ਰਗੜੇ ਲਾਰੀ ਹੁਣ ਹੱਥ ਪਾਣੀ ਵੱਢੇਗਾ।
ਇੱਕ ਵਾਰ ਇੱਕ ਵਾਰ ਜੇ ਬਾਪ ਕਹਿ ਤੈਨੂੰ ਫਿਰ ਦਿਖਾਊਂ
ਲੈ ਹੋ ਖੜਾ ਹੋ ਖੜਾ ਹੋ ਖੜਾ ਹੋ ਖੜਾ ਤੇਰੀ ਭੈਣ ਦੇ
ਰੱਬਾ ਮਾਰਾ।
ਹੋ ਖੜਾ ਹੋ ਖੜਾ ਹੋ ਖੜਾ ਹੋ ਖੜਾ।
ਓ ਓਏ ਚਾਚਾ,
ਉਹ ਟਾਇਰ ਥੱਲੇ ਦੇ, ਉਹ ਟਾਇਰ ਥੱਲੇ ਡਾਕਟਰ ਜੀ।
ਓ ਕਾਨੂੰ ਮਾਰਨਾ ਚਾਚਾ, ਗਲ ਪੈ ਜੂ ਆਪਣੇ ਇਹ।
ਬਾਈ ਮੇਰੀ
ਉਹ ਟਾਇਰ
ਬਾਈ ਗਲਤੀ ਬਾਈ ਬਾਈ ਗਲਤੀ ਹੋ ਗਈ ਬਾਈ।
ਓ ਚਾਚਾ, ਗਾਲਾਂ ਬਹੁਤ ਦਿੰਦਾ ਸੀ ਤੈਨੂੰ ਇਹ।
ਬਾਈ ਨਾ ਬਾਈ, ਬਾਈ ਗਲਤੀ ਹੋ ਗਈ ਬਾਈ ਜੱਗ ਬਾਈ ਗਲਤੀ ਹੋ ਗਈ ਬਾਈ, ਮੇਰਾ ਪਾਣੀ ਲਾ ਦੇ ਬਾਈ।
ਓ ਗਾਲਾਂ ਦਿੰਦਾ ਸੀ ਚਾਚਾ ਤੈਨੂੰ, ਬਹੁਤ ਗਾਲਾਂ ਦਿੱਤੀਆਂ ਨੇ ਨੇ। ਕਿਉਂ ਲਾ ਲਈ ਪਾਣੀ? ਗਾਲਾਂ ਚਾਚਾ ਇੰਨੀਆਂ ਗੰਦੀਆਂ ਗਾਲਾਂ ਦਿੱਤੀਆਂ ਨੇ ਨੇ।
ਬਾਈ ਗਲਤੀ ਹੋ ਗਈ ਬਾਈ। ਇਹ ਨਾ ਬਾਈ, ਮੈਂ ਸੀਰੀ ਬੰਦੇ ਤੋਂ ਮਾਫੀ ਮੰਗੂਗਾ, ਮੈਂ ਨਹੀਂ ਮੰਗਦਾ
ਮੰਗ ਮਾਫੀ ਓਏ। ਓ ਸੀਰੀ ਨੀ ਹੈਗਾ ਸੀਰੀ, ਇਹ ਮੇਰਾ ਭਾਈ ਹੈ ਭਾਈ। ਨਾਲੇ ਸੀਰੀ ਦੇ ਜੱਟ ਦਾ ਕਹਿੰਦੇ ਨੌ ਮਾਸ ਦਾ ਰਿਸ਼ਤਾ ਹੁੰਦਾ ਕਿੱਧਰ ਲਿਆ।
ਬਾਈ, ਮੈਂ ਨਹੀਂ ਤੋਂ ਮਾਫੀ ਮੰਗਦਾ
ਚਲ ਪਾ ਓਏ ਇਹਨੂੰ ਪਾ, ਇਹ ਨਹੀਂ ਮੰਨਦਾ।
ਚਾਚੇ ਨੂੰ ਮਗਰ ਬੰਨ।
ਬਾਈ। ਜੱਗ ਬਾਈ, ਜੱਗਰ ਬਾਈ, ਬਾਈ ਤੂੰ ਪਾਣੀ ਲਾ ਲੈ ਬਾਈ।
ਮੰਨ ਓਏ ਸਾਲਾ ਬਣਾ ਬਾਈ ਦਾ ਉਹ ਪਾਣੀ ਬਾਈ ਹਾਂ।
ਪਾਣੀ ਨਹੀਂ ਲਾਉਂਦੇ ਹੁਣ ਅਸੀਂ, ਪਾਣੀ ਤਾਂ ਧੱਕੇ ਨਾਲ ਹੀ ਲਾਵਾਂਗੇ।
ਬਾਈ ਬਾਈ
ਓਏ ਸਾਲਾ ਬਣਾ ਬਾਈ ਦਾ।
ਬਾਈ ਜੱਗਰ ਦੇਖ ਲੈ, ਲੜਾਈ ਨਾ ਵਧਾ
ਓਏ ਨਹੀਂ ਤਾਂ ਪਤਾ ਹੀ ਹੋਣਾ ਫਿਰ ਪਾਇਆ ਦੱਸਾਂ ਛੇੜੇ ਡਾਕਟਰ ਨਾਲ ਡਾਕਟਰ ਸਾਲਾ ਕਰਦਾ।
ਬਾਈ। ਬਾਈ ਨਾ ਜੱਗਰ
ਓਏ ਹਟ ਜਾ ਕਿੰਨੀ ਨਾ ਮੇਰੇ ਸਾਲੇ ਟਾਕੋ ਮੁਸਰ ਚ।
ਬਾਈ ਨਾ।
ਓ ਚਾਚਾ ਚੱਲਾਂ। ਓਏ ਚੱਲ ਭੈਣ ਦੇ ਖਸਮਾ ਪੰਜਾਹ ਵਾਰੀ ਕਹਿੰਦਾ ਚੱਲ।
ਚੱਲਦਾ ਚੱਲਦਾ।
ਕੌਣ ਜਾਣਾ ਓਏ ਮੇਰਾ ਬਣਾ ਓ ਬਾਈ ਜਾਗਰ ਮੇਰੇ ਸਾਲੇ ਮੇਰੇ ਸਾਲੇ ਕਰ।
ਜੱਗਰ ਛੋੜ ਦੇ।